ਦੋਸਤੋ, ਕਿੰਨਾ ਅਸਹਿ ਦੁੱਖ ਹੁੰਦਾ ਉਦੋਂ ਮਾਪਿਆਂ ਨੂੰ ਜਦੋਂ ਮਾਪੇ ਆਪਣੇ ਹੀ ਧੀ ਪੁੱਤ ਵਾਸਤੇ ਮੌਤ ਮੰਗਣ। ਆਹ ਦੇਖੋ, ਆਹ ਮਾਪੇ ਜਿਉਂਦੇ ਜੀ ਮਰ ਗਏ ਉਸ ਟਾਈਮ ਜਦੋਂ ਇਹ ਅਦਾਲਤ ਦੇ ਵਿੱਚ ਗਏ ਆਪਣੇ ਪੁੱਤ ਵਾਸਤੇ ਜ਼ਿੰਦਗੀ ਨਹੀਂ, ਮੌਤ ਮੰਗਣ ਵਾਸਤੇ ਕਿ ਸਾਡੇ ਪੁੱਤ ਨੂੰ ਇੱਛਾ ਮੌਤ ਦਿੱਤੀ ਜਾਵੇ। ਬੇਹੱਦ ਹੈਰਾਨ ਕਰਨ ਵਾਲਾ ਤੇ ਭਾਵੁਕ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਹਰੀਸ਼ ਨਾਂ ਦਾ ਨੌਜਵਾਨ, ਜਿਹੜਾ ਕਦੇ ਜ਼ਿੰਦਗੀ ਜੀਣ ਦੇ ਸੁਪਨੇ ਦੇਖਦਾ ਸੀ, ਜਿਹੜਾ ਕਦੇ ਚਾਹੁੰਦਾ ਸੀ ਕਿ ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਕਰਕੇ ਅੱਗੇ ਵਧਾਂ ਆਪਣੀ ਜ਼ਿੰਦਗੀ ਦੇ ਵਿੱਚ, ਤੇ ਇਸੇ ਹੀ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਉਹਨੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਸੀ। ਪਰ ਉਹਨੂੰ ਕੀ ਪਤਾ ਸੀ ਕਿ ਮੇਰੀ ਜ਼ਿੰਦਗੀ ਜ਼ਿੰਦਗੀ ਰਹਿ ਨਹੀਂ ਜਾਣੀ। ਇੱਕ ਦਿਨ ਆਸ਼ੀਸ਼ ਮੋਹਾਲੀ ਦੇ ਵਿੱਚ ਉਹਨੇ ਕੋਈ ਪੀਜੀ ਕਿਰਾਏ ਤੇ ਲਿਆ ਹੋਇਆ ਸੀ। ਉਸ ਪੀਜੀ ਦੇ ਵਿੱਚ ਬਾਲਕੋਨੀ ਤੇ ਖੜ੍ਹਾ ਸੀ ਹਰੀਸ਼ ਤੇ ਉੱਥੋਂ ਅਚਾਨਕ ਚੌਥੀ ਮੰਜ਼ਿਲ ਤੋਂ ਥੱਲੇ ਡਿੱਗਦਾ। ਪਰ ਹਰੀਸ਼ ਦੇ ਨਾਲ ਇੰਨੀ ਬੁਰੀ ਹੁੰਦੀ ਆ ਕਿ ਉਹਨੂੰ ਮੌਤ ਨਹੀਂ ਆਉਂਦੀ, ਬਲਕਿ ਉਹਦੀ ਹਾਲਤ ਇੰਨੀ ਵਿਗੜ ਜਾਂਦੀ ਆ ਸਿਰ ਦੇ ਵਿੱਚ ਸੱਟਾਂ ਲੱਗਣ ਕਾਰਨ ਕਿ ਜ਼ਿੰਦਗੀ ਦੇ ਅੱਧ ਵਿਚਾਲੇ ਹੀ ਉਹ ਲਟਕ ਜਾਂਦਾ। ਤੇ ਹਰੀਸ਼ ਦਾ ਇਲਾਜ ਚੰਡੀਗੜ੍ਹ ਪੀਜੀਆਈ ਤੋਂ ਚੱਲਦਾ। ਲਗਾਤਾਰ ਕਾਫੀ ਟਾਈਮ ਹਰੀਸ਼ ਦਾ ਇਲਾਜ ਚੱਲਦਾ ਰਹਿੰਦਾ ਤੇ ਡਾਕਟਰ ਫਿਰ ਹੌਲੀ-ਹੌਲੀ ਹਰੀਸ਼ ਨੂੰ ਜਵਾਬ ਦੇ ਦਿੰਦੇ ਨੇ ਕਿ ਇਹਦਾ ਇਲਾਜ ਇੱਥੋਂ ਹੋ ਨਹੀਂ ਸਕਦਾ। ਡਾਕਟਰਾਂ ਨੇ ਤਾਂ ਜਵਾਬ ਦੇਤਾ, ਪਰ ਮਾਪੇ ਆਪਣੇ ਜਵਾਨ ਪੁੱਤ ਨੂੰ ਇਸ ਹਾਲਤ ਵਿੱਚ ਕਿਵੇਂ ਛੱਡਣ? ਤਾਂ ਮਾਪਿਆਂ ਨੇ ਆਪਣੇ ਪੁੱਤ ਨੂੰ ਏਮਜ਼ ਵਿੱਚ ਦਾਖਲ ਕਰਵਾਤਾ, ਦਿੱਲੀ ਲੈ ਗਏ ਤੇ ਦਿੱਲੀ ਏਮਜ਼ ਵਿੱਚ ਦਾਖਲ ਕਰਵਾਇਆ। ਦਿੱਲੀ ਹਰੀਸ਼ ਦਾ ਕਾਫੀ ਟਾਈਮ ਇਲਾਜ ਚੱਲਿਆ, ਪਰ ਉੱਥੋਂ ਦੇ ਡਾਕਟਰਾਂ ਨੇ ਵੀ ਕਹਿ ਤਾ ਕਿ ਕੁਝ ਨਹੀਂ ਬਣਨਾ ਹਰੀਸ਼ ਦਾ, ਇਹਦੀ ਰਿਕਵਰੀ ਨਹੀਂ ਹੋ ਸਕਦੀ। ਫੇਰ ਮਾਪੇ ਉਹਨੂੰ ਪ੍ਰਾਈਵੇਟ ਹੋਸਪਿਟਲਾਂ ਦੇ ਅੰਦਰ ਲੈ ਕੇ ਤੁਰੇ ਫਿਰੇ, ਇਲਾਜ ਕਰਵਾਉਂਦੇ ਰਹੇ। ਜੋ ਵੀ ਉਹਨਾਂ ਕੋਲ ਸੀ, ਇੱਕ ਇੱਕ ਕਰਕੇ ਉਹਨਾਂ ਦੀ ਜਿਹੜਾ ਸਾਰਾ ਪ੍ਰਾਪਰਟੀ ਸੀ ਉਹ ਵਿਕਦੀ ਗਈ। ਇੱਥੋਂ ਤੱਕ ਕਿ ਦਿੱਲੀ ਜਿਹੜੇ ਮਕਾਨ ਦੇ ਵਿੱਚ ਰਹਿੰਦੇ ਸੀ, ਵੈਸੇ ਇਹ ਗਾਜ਼ੀਆਬਾਦ ਦੇ ਨੇ, ਪਰ ਦਿੱਲੀ ਜਿਹੜੇ ਮਕਾਨ ਦੇ ਵਿੱਚ ਰਹਿੰਦੇ ਸੀ, ਉਹ ਜਿਹੜਾ ਮਕਾਨ ਸੀ ਉਹ ਵੀ ਮਾਂ-ਬਾਪ ਨੂੰ ਵੇਚਣਾ ਪੈ ਗਿਆ ਹਰੀਸ਼ ਦੇ ਇਲਾਜ ਦੇ ਵਾਸਤੇ। ਘਰ ਦੇ ਵਿੱਚ ਚਾਰ ਹੀ ਜੀਅ ਸੀ, ਇੱਕ ਹਰੀਸ਼ ਦਾ ਭਰਾ ਆਸ਼ੀਸ਼ ਤੇ ਦੋ ਉਹਦੇ ਮਾਤਾ ਪਿਤਾ, ਅਸ਼ੋਕ ਰਾਣਾ ਉਹਦੇ ਪਿਤਾ ਦਾ ਨਾਂ ਦੱਸਿਆ ਜਾ ਰਿਹਾ ਤੇ ਨਿਰਮਲਾ ਇਸ ਹਰੀਸ਼ ਨਾਂ ਦੇ ਮੁੰਡੇ ਦੀ ਮਾਂ ਦੱਸੀ ਜਾ ਰਹੀ ਹੈ। ਇਸ ਟਾਈਮ ਹਰੀਸ਼ ਦੀ ਜਿਹੜੀ ਉਮਰ ਆ ਉਹ 32-33 ਸਾਲ ਦੀ ਦੱਸੀ ਜਾ ਰਹੀ ਹੈ ਤੇ ਬਹੁਤ ਛੋਟੀ ਉਮਰ ਵਿੱਚ ਅੱਜ ਤੋਂ 12 ਸਾਲ ਪਹਿਲਾਂ ਉਹ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਣ ਵਾਸਤੇ ਆਇਆ ਸੀ ਚੰਡੀਗੜ੍ਹ। ਤਾਂ ਜਦੋਂ ਹਰੀਸ਼ ਨੂੰ ਬਾਕੀ ਪ੍ਰਾਈਵੇਟ ਹੋਸਪਿਟਲਾਂ ਵਾਲੇ ਵੀ ਜਵਾਬ ਦੇ ਦਿੰਦੇ ਨੇ, ਤਾਂ ਮਾਂ-ਬਾਪ ਫਿਰ ਸੋਚਦਾ ਕਿ ਇਹਦੀ ਘਰ ਹੀ ਸੇਵਾ ਕੀਤੀ ਜਾਵੇ। ਹਰੀਸ਼ ਦੇ ਪਾਈਪਾਂ ਲੱਗੀਆਂ ਸੀ, ਫੂਡ ਪਾਈਪ ਉਹਦੇ ਲੱਗੀ ਰਹਿੰਦੀ ਸੀ, ਸਾਹ ਉਹਨੂੰ ਔਖਾ ਹੁੰਦਾ ਸੀ। ਬਸ ਨਾ ਹਰੀਸ਼ ਚੱਲ ਫਿਰ ਸਕਦਾ, ਨਾ ਕੁਛ ਖਾ ਸਕਦਾ, ਨਾ ਪਾਸਾ ਲੈ ਸਕਦਾ, ਨਾ ਕੁਛ ਬੋਲ ਸਕਦਾ, ਨਾ ਸੁਣ ਸਕਦਾ, ਇੱਥੋਂ ਤੱਕ ਆਪਣੀਆਂ ਤਕਲੀਫਾਂ ਵੀ ਦੂਜਿਆਂ ਨੂੰ ਨਹੀਂ ਦੱਸ ਸਕਦਾ। ਬਸ ਸਿਰਫ ਤੇ ਸਿਰਫ ਉਹਦੇ ਸਾਹ ਚੱਲਦੇ ਨੇ, ਉਹਦੇ ਦਿਲ ਦੀ ਧੜਕਣ ਚੱਲਦੀ ਆ। ਤੇ ਮਾਪੇ ਹਰੀਸ਼ ਦੀ ਇਹ ਹਾਲਤ ਵੇਖ ਵੇਖ ਕੇ, ਕਿਉਂਕਿ ਸੋਹਣਾ ਸੁਨੱਖਾ ਨੌਜਵਾਨ ਮੁੰਡਾ ਇਹ, ਤਾਂ ਉਹਦੀ ਹਾਲਤ ਦੇਖ ਦੇਖ ਕੇ ਮਾਪਿਆਂ ਦੀ ਹਾਲਤ ਮੰਦੀ ਹੁੰਦੀ ਗਈ ਤੇ ਹਰੀਸ਼ ਦੀ ਵੀ ਦਿਨੋਂ ਦਿਨ ਜਿਹੜੀ ਤਬੀਅਤ ਆ ਉਹ ਵਿਗੜਦੀ ਗਈ। ਪਰ ਮਾਪੇ ਉਹਨੂੰ ਕਿਵੇਂ ਛੱਡਣ, ਆਖਰ ਉਹਨਾਂ ਦਾ ਤਾਂ ਪੁੱਤ ਹੈ। ਤਾਂ ਪਿਤਾ ਨੇ, ਮਾਂ-ਬਾਪ ਨੇ ਸੋਚ ਕੇ ਘਰ ਹਰੀਸ਼ ਵਾਸਤੇ ਇੱਕ ਡਾਕਟਰ, ਕੇਅਰ ਵਾਸਤੇ ਇੱਕ ਔਰਤ ਰੱਖੀ। ਦੱਸਿਆ ਜਾ ਰਿਹਾ ਕਿ ਜਿਹੜਾ ਉਹਦਾ ਕੇਅਰ ਟੇਕਰ ਰੱਖਿਆ ਗਿਆ ਉਹ 28,000 ਰੁਪਏ ਲੈਂਦਾ ਸੀ ਤੇ ਪਿਤਾ ਦੀ ਤਨਖਾਹ ਸਿਰਫ 27,000 ਸੀ। ਹਰੀਸ਼ ਦਾ ਖਰਚਾ ਚੁੱਕਣਾ ਵੀ ਮਾਂ-ਬਾਪ ਵਾਸਤੇ ਔਖਾ ਹੋ ਗਿਆ। ਹਰੀਸ਼ ਦਾ ਜਿਹੜਾ ਭਰਾ ਸੀ ਉਹ ਛੋਟਾ ਸੀ, ਉਹਦੇ ਤਾਂ ਆਪਣੇ ਹੀ ਪੜ੍ਹਾਈ ਦੇ ਖਰਚੇ ਸੀ, ਹਲੇ ਕੰਮਕਾਰ ਕੋਈ ਕਰ ਨਹੀਂ ਸਕਦਾ ਸੀ। ਤਾਂ ਇਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਗਿਆ। ਫਿਰ ਪਿਤਾ ਦੀ ਰਿਟਾਇਰਮੈਂਟ ਵੀ ਆ ਗਈ, ਪਿਤਾ ਦੀ ਨੌਕਰੀ ਵੀ ਚਲੀ ਗਈ। ਤਾਂ ਫਿਰ ਪਿਤਾ ਵਿਚਾਰਾ ਸੈਂਡਵਿਚ ਵਗੈਰਾ ਆਪਣੇ ਘਰ ਦੇ ਨੇੜੇ ਹੀ ਜਿੱਥੇ ਬੱਚੇ ਖੇਡਦੇ ਹੁੰਦੇ ਸੀ ਉੱਥੇ ਵੇਚਣ ਲੱਗ ਗਿਆ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਹਰੀਸ਼ ਵਾਸਤੇ ਰੱਖਿਆ ਹੋਇਆ ਡਾਕਟਰ ਸੀ ਉਹ ਵੀ ਹਟਾਉਣਾ ਪਿਆ, ਕਿਉਂਕਿ ਉਹ ਖਰਚਾ ਨਹੀਂ ਸੀ ਚੁੱਕ ਸਕਦੇ ਉਹਦਾ। ਫਿਰ ਵੀ ਵਿਚਾਰੇ ਮਸਾਂ ਹੀ ਹਰੀਸ਼ ਦੀਆਂ ਦਵਾਈਆਂ ਦਾ ਤੇ ਜਿਹੜੇ ਉਹਦੀ ਕੇਅਰ ਵਾਸਤੇ ਹੋਰ ਚੀਜ਼ਾਂ ਲੈ ਕੇ ਆਉਣੀਆਂ ਹੁੰਦੀਆਂ ਸੀ ਉਹਦਾ ਖਰਚਾ ਚੁੱਕਦੇ। ਹੁਣ ਜਿਵੇਂ ਜਿਵੇਂ ਹਰੀਸ਼ ਦੀ ਹਾਲਤ ਵਿਗੜਦੀ ਗਈ, ਮਾਂ-ਬਾਪ ਵੀ ਉਹਨੂੰ ਦੇਖ ਦੇਖ ਕੇ ਉਹਨਾਂ ਦੇ ਵੀ ਮੰਦੀ ਹਾਲਤ ਹੁੰਦੀ ਗਈ, ਕਿਉਂਕਿ ਘਰ ਦੇ ਵਿੱਚ ਜੋ ਵੀ ਕੁਝ ਸੀ ਉਹਨਾਂ ਕੋਲ, ਉਹਨਾਂ ਨੇ ਉਹ ਵੀ ਸਾਰਾ ਹਰੀਸ਼ ਦੇ ਉੱਪਰ ਲਗਾ ਦਿੱਤਾ। ਤਾਂ ਹੁਣ ਪਹਿਲਾਂ ਮਾਂ-ਬਾਪ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਸਾਡੇ ਪੁੱਤ ਨੂੰ ਇੱਛਾ ਮੌਤ ਦਿੱਤੀ ਜਾਵੇ। ਪਹਿਲਾਂ ਹੀ ਮਾਂ-ਬਾਪ ਮਰ ਕੇ ਅਦਾਲਤ ਦੇ ਵਿੱਚ ਗਏ ਕਿ ਅਸੀਂ ਆਪਣੇ ਪੁੱਤ ਨੂੰ ਐਂ ਪਲ ਪਲ ਤੜਫਦਾ ਮਰਦਾ ਨਹੀਂ ਦੇਖ ਸਕਦੇ, ਉਹ ਆਪਣਾ ਕੋਈ ਦੁੱਖ ਦਰਦ ਵੀ ਸਾਨੂੰ ਨਹੀਂ ਦੱਸ ਸਕਦਾ ਤੇ ਸਾਡੇ ਕੋਲ ਕੁਝ ਰਹਿ ਵੀ ਨਹੀਂ ਗਿਆ ਸਾਡੇ ਪੁੱਤ ਦੇ ਇਲਾਜ ਕਰਵਾਉਣ ਵਾਸਤੇ, ਕਿਉਂਕਿ ਜਦੋਂ ਤੱਕ ਸਾਡੇ ਕੋਲ ਕੋਈ ਪਹੁੰਚ ਸੀ, ਅਸੀਂ ਡਾਕਟਰ ਵੀ ਰੱਖੀ ਰੱਖਿਆ, ਹੁਣ ਤਾਂ ਸਾਡੇ ਕੋਲ ਸਾਰਾ ਪੈਸਾ ਵੀ ਖਤਮ ਹੋ ਗਿਆ, ਅਸੀਂ ਹਰੀਸ਼ ਦਾ ਇਲਾਜ ਕਿੱਥੋਂ ਕਰਵਾਈਏ ਤੇ ਐਵੇਂ ਵੀ ਉਹਨੂੰ ਮੰਜੇ ਤੇ ਪਿਆ ਛੱਡ ਨਹੀਂ ਸਕਦੇ। ਪਰ ਡਾਕਟਰਾਂ ਨੇ ਵੀ ਕਹਿ ਦਿੱਤਾ ਕਿ ਇਹਦੀ ਚਾਹੇ ਜਿੰਨਾ ਮਰਜ਼ੀ ਤੁਸੀਂ ਇਲਾਜ ਕਰਵਾ ਲਓ, ਇਹਦੀ ਰਿਕਵਰੀ ਨਹੀਂ ਹੋਣੀ ਤੇ ਨਾ ਹੀ ਹਰੀਸ਼ ਦੀ ਹਾਲਤ ਵਿੱਚ ਕੋਈ ਸੁਧਾਰ ਆਇਆ। ਤਾਂ ਮਾਪੇ ਹਾਈ ਕੋਰਟ ਗਏ, ਹਾਈ ਕੋਰਟ ਨੇ ਕਹਿ ਦਿੱਤਾ ਕਿ ਨਹੀਂ, ਅਸੀਂ ਇਹਨੂੰ ਇੱਛਾ ਮੌਤ ਨਹੀਂ ਦੇ ਸਕਦੇ, ਇਹ ਫੈਸਲਾ ਅਸੀਂ ਨਹੀਂ ਦੇ ਸਕਦੇ, ਕਿਉਂਕਿ ਸਾਡਾ ਸੰਵਿਧਾਨ ਕਹਿੰਦਾ ਕਿ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਇੱਛਾ ਮੌਤ ਦੀ ਇਜਾਜ਼ਤ ਨਹੀਂ। ਤਾਂ ਫੇਰ ਮਾਪੇ ਮਜਬੂਰ ਹੋ ਕੇ ਸੁਪਰੀਮ ਕੋਰਟ ਕੋਲ ਜਾਂਦੇ ਆ, ਭਾਰਤ ਦੀ ਆਖਰੀ ਜਿੱਥੇ ਸੁਣਵਾਈ ਹੋਣੀ ਅਦਾਲਤ ਆ।
ਉੱਥੇ ਵਿਚਾਰੇ ਮਾਪੇ ਸੁਪਰੀਮ ਕੋਰਟ ਵਿੱਚ ਜਾਂਦੇ ਆ। ਹੁਣ ਤੱਕ ਪਹਿਲਾਂ ਦੋ ਵਾਰ, ਹੁਣ ਤੋਂ ਪਹਿਲਾਂ ਪਹਿਲਾਂ ਦੋ ਵਾਰ 2018 ਵਿੱਚ ਤੇ 22 ਵਿੱਚ ਮਾਪੇ ਸੁਪਰੀਮ ਕੋਰਟ ਗਏ, ਪਰ ਦੱਸਿਆ ਜਾ ਰਿਹਾ ਕਿ ਉੱਥੇ ਜੱਜਾਂ ਦੇ ਬੈਂਚ ਨੇ ਇਨਕਾਰ ਕਰ ਦਿੱਤਾ ਹਰੀਸ਼ ਨੂੰ ਇੱਛਾ ਮੌਤ ਦੇਣ ਦਾ। ਤਾਂ ਹੁਣ ਤੀਜੀ ਵਾਰ ਫਿਰ ਮਾਪੇ ਸੁਪਰੀਮ ਕੋਰਟ ਦੇ ਅੰਦਰ ਗਏ ਤਾਂ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਸਾਡੇ ਕੋਲ ਸਾਰੇ ਸਬੂਤ, ਜਿਹੜੇ ਡਾਕਟਰੀ ਰਿਪੋਰਟਾਂ ਨੇ ਹਰੀਸ਼ ਦੀਆਂ, ਉਹ ਲੈ ਕੇ ਆਓ। ਉੱਥੇ ਮਾਪਿਆਂ ਨੇ ਡਾਕਟਰੀ ਰਿਪੋਰਟਾਂ ਹਰੀਸ਼ ਦੀਆਂ ਦਿੱਤੀਆਂ, ਜਿਹਦੇ ਵਿੱਚ ਡਾਕਟਰ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਇਹਦੀ ਕੋਈ ਰਿਕਵਰੀ ਹੋ ਨਹੀਂ ਸਕਦੀ, ਹੁਣ ਤੁਸੀਂ ਸੇਵਾ ਹੀ ਕਰ ਸਕਦੇ ਹੋ ਹਰੀਸ਼ ਦੀ। ਤਾਂ ਜੱਜਾਂ ਨੇ ਹੁਣ 13 ਤਰੀਕ, 13 ਜਨਵਰੀ ਰੱਖੀ ਆ ਆਖਰੀ ਡੇਟ ਮਾਪਿਆਂ ਦੇ ਨਾਲ ਇਹ ਤੈਅ ਕਰਨ ਦੀ ਕਿ ਹਰੀਸ਼ ਨੂੰ ਇੱਛਾ ਮੌਤ ਦੇਣੀ ਆ ਜਾਂ ਨਹੀਂ ਦੇਣੀ, ਕਿਉਂਕਿ ਜੱਜਾਂ ਦਾ ਕਹਿਣਾ ਕਿ ਮਾਂ-ਬਾਪ ਦੇ ਨਾਲ ਆਖਰੀ ਗੱਲ ਕੀਤੀ ਜਾਊਗੀ ਕਿ ਮਾਂ-ਬਾਪ ਆਖਰ ਚਾਹੁੰਦੇ ਕੀ ਆ, ਕਿਉਂਕਿ ਮਾਂ ਦਾ ਦਿਲ ਬਹੁਤ ਨਾਜ਼ੁਕ ਹੁੰਦਾ ਤੇ ਉਹ ਮਾਂ-ਬਾਪ, ਉਹ ਭਰਾ ਜਿਨ੍ਹਾਂ ਨੇ ਆਪਣਾ ਸਾਰਾ ਕੁਛ ਆਪਣੇ ਭਰਾ ਨੂੰ, ਆਪਣੇ ਪੁੱਤ ਨੂੰ ਬਚਾਉਣ ਵਾਸਤੇ ਲਾ ਦਿੱਤਾ, ਪਰ ਉਹਦੀ ਰਿਕਵਰੀ ਤਾਂ ਨਹੀਂ ਹੋਈ, ਪਰ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਇਸ ਕਰਕੇ 13 ਤਰੀਕ, 13 ਜਨਵਰੀ ਨੂੰ ਦੁਪਹਿਰ 3 ਵਜੇ ਤੱਕ ਹੁਣ ਜੱਜਾਂ ਦਾ ਬੈਂਚ ਇਸ ਮਾਮਲੇ ਦੇ ਉੱਪਰ ਸੁਣਵਾਈ ਕਰੇਗਾ ਕਿ ਹਰੀਸ਼ ਨੂੰ ਇੱਛਾ ਮੌਤ ਦੇਣੀ ਆ ਕਿ ਨਹੀਂ ਦੇਣੀ। ਬੇਹੱਦ ਦਰਦਨਾਕ ਇਹ ਕਹਾਣੀ ਦਿੱਲੀ ਦੇ ਇਸ ਮਾਂ-ਬਾਪ ਦੀ, ਪਿਤਾ ਦਾ ਨਾਂ ਅਸ਼ੋਕ ਤੇ ਮਾਂ ਦਾ ਨਾਂ ਨਿਰਮਲਾ ਦੱਸਿਆ ਜਾ ਰਿਹਾ। ਇਸ ਮਾਂ-ਬਾਪ ਦੀ ਦਰਦ ਕਹਾਣੀ, ਅਜਿਹਾ ਤਾਂ ਕਿਸੇ ਵੀ ਮਾਂ-ਬਾਪ ਨਾਲ ਨਾ ਹੋਵੇ ਕਿ ਉਹਨਾਂ ਦਾ ਜਵਾਨ ਪੁੱਤ ਸੋਹਣਾ ਸੁਨੱਖਾ, ਜਿਹੜਾ ਆਪਣੀਆਂ ਅੱਖਾਂ ਵਿੱਚ ਸੁਪਨੇ ਸਜੋਈ ਪੜ੍ਹਾਈ ਵਾਸਤੇ ਗਿਆ ਹੋਵੇ ਤੇ ਉੱਥੋਂ ਆਖਰ ਉਹਨਾਂ ਦੇ ਪੁੱਤ ਦੀ ਆਹ ਹਾਲਤ ਹੋ ਗਈ ਹੋਵੇ। ਉਹਨਾਂ ਨੇ ਆਪਣਾ ਪੁੱਤ ਮਸਾਂ ਪਾਲ ਕੇ ਜਵਾਨ ਕੀਤਾ ਸੀ ਤੇ ਉੱਥੋਂ ਫਿਰ ਪੁੱਤ ਦੀ ਹਾਲਤ ਇੰਨੀ ਮੰਦੀ ਹੋ ਕੇ ਮੁੜੂਗੀ, ਇਹ ਮਾਂ-ਬਾਪ ਨੇ ਵੀ ਨਹੀਂ ਸੋਚਿਆ ਹੋਣਾ। ਦੱਸਿਆ ਜਾ ਰਿਹਾ ਕਿ ਜਦੋਂ ਹਰੀਸ਼ ਡਿੱਗਾ ਸੀ ਮੋਹਾਲੀ ਦੇ ਪੀਜੀ ਵਿੱਚ ਛੱਤ ਦੇ ਉੱਪਰੋਂ, ਤਾਂ ਮਾਂ-ਬਾਪ ਨੇ ਇਲਜ਼ਾਮ ਲਗਾਏ ਸੀ ਕਿ ਸਾਡੇ ਪੁੱਤ ਨੂੰ ਜਾਣ ਬੁੱਝ ਕੇ ਡੇਗਿਆ ਗਿਆ, ਤੇ ਫੇਰ ਵਿਚਾਰੇ ਮਾਪੇ ਆਪਣੇ ਪੁੱਤ ਦੇ ਇਲਾਜ ਵਿੱਚ ਹੀ ਉਲਝ ਗਏ। ਉਹ ਮਾਮਲਾ ਵੀ ਹਲੇ ਵਿੱਚ ਹੀ ਆ। ਬੇਹੱਦ ਦਰਦਨਾਕ ਕਹਾਣੀ ਇਹ ਹਰੀਸ਼ ਦੀ ਤੇ ਉਹਦੇ ਮਾਂ-ਬਾਪ ਦੀ। ਹੁਣ 13 ਤਰੀਕ ਨੂੰ ਇਸ ਮਾਮਲੇ ਦੇ ਉੱਪਰ ਅਦਾਲਤ ਵੱਲੋਂ, ਸੁਪਰੀਮ ਕੋਰਟ ਵੱਲੋਂ ਸੁਣਵਾਈ ਕੀਤੀ ਜਾਵੇਗੀ ਕਿ ਹਰੀਸ਼ ਨੂੰ ਇੱਛਾ ਮੌਤ ਦੇਣੀ ਆ ਜਾਂ ਉਹਨੂੰ ਜਿਹੜੀ ਜ਼ਿੰਦਗੀ ਦੇ ਵਿੱਚ ਉਹ ਹੈਗਾ, ਜਿਸ ਤਰ੍ਹਾਂ ਸਿਰਫ ਉਹਦੀ ਧੜਕਣ ਚੱਲਦੀ ਆ, ਉਂਝ ਤਾਂ ਕਹਿਣ ਨੂੰ ਜਿੰਦਾ ਕੁਝ ਵੀ ਨਹੀਂ, ਉਸੇ ਹੀ ਹਾਲਤ ਵਿੱਚ ਉਹਨੂੰ ਰੱਖਿਆ ਜਾਵੇਗਾ।